ਠੱਗੀ ਦਾ ਅਨੋਖਾ ਮਾਮਲਾ ਆਇਆ ਸਾਹਮਣੇ, ਮੋਟੀ ਰਕਮ ਲੈਣ ਤੋਂ ਬਾਅਦ ਵੀ ਨਾ ਕਰਵਾਈ ਰਜਿਸਟਰੀ, ਉੱਪਰੋਂ ਕਰਤਾ ਨਵਾਂ ਕਾਰਾ। ਆਓ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਵਿੱਚ ਠੱਗੀ ਮਾਰਨ ਦਾ ਇੱਕ ਨਵਾਂ ਅਨੋਖਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਔਰਤ ਨੇ ਮਕਾਨ ਦਾ ਸੌਦਾ ਕਰਕੇ ਤੀਹ ਲੱਖ ਰੁਪਏ ਨਕਦ ਲੈ ਲਏ ਅਤੇ ਫਿਰ ਵੀ ਜਿਹੜੀ ਰਜਿਸਟਰੀ ਹੈ ਉਹ ਨਹੀਂ ਕਰਵਾਈ। ਇਹੀ ਨਹੀਂ, ਬਾਅਦ ਵਿੱਚ ਉਸੇ ਮਕਾਨ ਤੇ ਚੌਂਤੀ ਲੱਖ ਦਾ ਲੋਨ ਲੈ ਕੇ ਫਰਾਰ ਹੋ ਗਈ। ਫਰਾਡ ਕਰਨ ਵਾਲੀ ਔਰਤ ਨੂੰ ਥਾਣਾ ਨਵੀਂ ਬਰਾਦਰੀ ਦੀ ਪੁਲਿਸ ਨੇ ਨਾਮਜ਼ਦ ਕਰ ਲਿਆ। ਫਿਲਹਾਲ ਮੁਲਜ਼ਮ ਔਰਤ ਪੁਲਿਸ ਦੀ ਅ, ਗ੍ਰਿਫਤਾਰੀ ਤੋਂ ਬਾਹਰ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਸ਼ਾਂਤੀ ਵਿਹਾਰ ਨਿਵਾਸੀ ਵਿਕਰਾਂਤ ਭੋਪਾਲ ਨੇ ਦੱਸਿਆ ਹੈ ਕਿ ਉਸ ਨੇ ਸਲੇਮਪੁਰ ਮੁਸਲਮਾਨਾਂ ਨਿਵਾਸੀ ਸਰਬਜੀਤ ਕੌਰ ਤੋਂ ਨਿਊ ਗੁਰੂ ਅਮਰਦਾਸ ਨਗਰ ਦੇ ਵਿੱਚ ਸਥਿਤ ਅੱਠ ਮਰਲੇ ਦਾ ਮਕਾਨ ਖਰੀਦਿਆ ਸੀ। ਔਰਤ ਦੇ ਨਾਲ ਤੀਹ ਲੱਖ ਰੁਪਏ ਦਾ ਸੌਦਾ ਹੋਇਆ ਸੀ ਅਤੇ ਸਾਰੀ ਰਕਮ ਉਸ ਨੂੰ ਦੇ ਦਿੱਤੀ। ਦੋਸ਼ ਹੈ ਕਿ ਸਰਬਜੀਤ ਕੌਰ ਨੇ ਮਕਾਨ ਦਾ ਸੌਦਾ ਕਰਕੇ ਕਰਕੇ ਪੈਸੇ ਲੈਣ ਦੇ ਬਾਵਜੂਦ ਰਜਿਸਟਰੀ ਨਾ ਕਰਵਾਈ ਅਤੇ ਉਸਨੇ ਹਾਊਸਿੰਗ ਫਾਈਨੈਂਸ ਕੰਪਨੀ ਤੋਂ ਚੌਂਤੀ ਲੱਖ ਰੁਪਏ ਦਾ ਲੋਨ ਲੈ ਲਿਆ। ਪੀੜਤਾ ਦਾ ਦੋਸ਼ ਹੈ ਕਿ ਤੀਹ ਲੱਖ ਰੁਪਏ ਦੇਣ ਤੋਂ ਬਾਅਦ ਸਰਬਜੀਤ ਕੌਰ ਰਜਿਸਟਰੀ ਕਰਵਾਉਣ ਤੋਂ ਮੁਕਰਦੀ ਰਹੀ, ਟਾਲ ਮਟੋਲ ਕਰਦੀ ਰਹੀ। ਉਸ ਤੋਂ ਬਾਅਦ ਦੇ ਵਿੱਚ ਪਤਾ ਲੱਗਾ ਹੈ ਕਿ ਉਸ ਔਰਤ ਨੇ ਸੌਦਾ ਕਰਕੇ ਤੀਹ ਲੱਖ ਰੁਪਏ ਤਾਂ ਲੈ ਲਏ, ਪਰ ਇਸ ਦੇ ਨਾਲ ਨਾਲ ਮਕਾਨ ਤੇ L I G housing finance company ਤੋਂ ਚੌਂਤੀ ਲੱਖ ਦਾ ਹਾਊਸਿੰਗ ਲੋਨ ਵੀ ਲੈ ਲਿਆ। ਥਾਣਾ ਬਰਾਦਰੀ ਦੀ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਦੇ ਉਪਰੰਤ ਸਰਬਜੀਤ ਕੌਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਮੁਲਜ਼ਮ ਔਰਤ ਸਰਬਜੀਤ ਕੌਰ ਦੀ ਭਾਲ ਦੇ ਵਿੱਚ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ।